ਪਿਆਰੇ ਦੋਸਤੋ, ਕਣਕਾਂ ਵੇਹਣੇ ਪਏ, ਕਣਕਾਂ ਬਹੁਤ ਸੋਹਣੀਆਂ ਹੋ ਗਈਆਂ ਆਪਣੀਆਂ ਤੇ ਹੁਣ ਧੁੱਪਾਂ ਲੱਗਣ ਲੱਗ ਪਈਆਂ। ਬਸੰਤ ਰੁੱਤ ਜਿਹੜੀ ਆ ਚੱਲਦੀ ਪਈ ਆ, ਪੂਰੀ ਤਰ੍ਹਾਂ ਬਸੰਤ ਆ।
ਕਣਕਾਂ ਬਹੁਤ ਵਧੀਆ। ਕਣਕਾਂ ਦਾ ਹੁਣ ਬਸੰਤ ਰੁੱਤ ਆ ਗਈ ਆ ਤੇ ਕਣਕਾਂ ਨੂੰ ਬਸ ਸਪਰੇਆਂ ਹੋ ਜਾਣੀਆਂ। ਉਹ ਗੰਦ ਵਾਲੀਆਂ ਤਾਂ ਅੱਗੇ ਹੋਈਆਂ ਨਹੀਂ ਧੁੰਦ ਕਾਰਨ, ਉਸ ਕਰਕੇ ਹੋਣ ਕਰਕੇ ਲੋਕ ਸਪਰੇਅ ਹੁਣ ਕਰੀ ਜਾਂਦੇ ਆ। ਬਹੁਤ ਵਧੀਆ ਕਣਕਾਂ।
ਪਿਆਰੇ ਦੋਸਤੋ, ਹੁਣ ਲੋਕੀ ਸਪਰੇਆਂ ਕਰੀ ਜਾਂਦੇ ਆ, ਪਹਿਲਾਂ ਨਹੀਂ ਕੀਤੀਆਂ, ਧੁੰਦਾਂ ਬਹੁਤ ਸੀਗੀਆਂ ਤੇ ਹੁਣ ਕਰੀ ਜਾਂਦੇ ਆ ਤੇ ਕਣਕਾਂ ਸਾਰੀਆਂ ਹੀ ਸੋਹਣੀਆਂ ਐਤਕੀਂ। ਵੇਖੋ ਕਿੰਨੀ ਹਰਿਆਲੀ ਮਾਰਨ ਡਈਆਂ, ਸਾਰੇ ਪਾਸੇ ਹਰਿਆਲੀ ਹਰਿਆਲੀ ਹੋਈ ਪਈ ਆ। ਨੀਲ ਗਾਵਾਂ ਆਉਂਦੀਆਂ ਹੁੰਦੀਆਂ। ਪਿਆਰੇ ਦੋਸਤੋ, ਇਹ ਥਾਰ ਮਾਰੂਥਲ ਦਾ ਹਿੱਸਾ ਇੱਕ ਆਪਣੇ ਰਾਜਸਥਾਨ ਦੇ ਨਾਲ ਲੱਗਦਾ ਨਾ, ਮੁਕਤਸਰ ਜ਼ਿਲ੍ਹਾ ਤੇ ਫਾਜ਼ਿਲਕਾ, ਤੇ ਇਹ ਥਾਰ ਮਾਰੂਥਲ ਦਾ ਹਿੱਸਾ ਇੱਕ, ਤੇ ਕਈ ਇੱਥੇ ਨੀਲ ਗਾਵਾਂ ਬਹੁਤ ਆਉਂਦੀਆਂ ਹੁੰਦੀਆਂ। ਐਤਕੀ ਵੀ ਆਈਆਂ ਸੀਗੀਆਂ ਤੇ ਪਰ ਹੁਣ ਨਹੀਂ ਆਈਆਂ ਗੀਆਂ, ਪਹਿਲਾਂ ਚਲ ਗਈਆਂ ਹੋ ਗਏ ਉਹ। ਨਾ ਗਰਮੀ ਨਾ ਪਾਲਾ, ਨਾ ਬਹੁਤੀ ਸਰਦੀ ਆ ਹੁਣ ਤੇ ਨਾ ਬਾਹਲੀ ਗਰਮੀ ਆ, ਬਸੰਤ ਰੁੱਤ ਚੱਲਦੀ ਪਈ ਆ।